ਪਿੰਡ ਟੰਡੋਵਾਲ ਸ਼ਾਹਕੋਟ ਵਿਖੇ ਸਵਰਗਵਾਸੀ ਸਰਦਾਰ ਬਲਦੇਵ ਸਿੰਘ ਚੱਠਾ ਜੀ ਦੀ ਅੰਤਿਮ ਅਰਦਾਸ ਪਿੰਡ ਟੰਡੋਵਾਲ ਸ਼ਾਹਕੋਟ ਵਿਖੇ ਕਰਵਾਈ। ਇਸ ਨਾਲ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਭੇਟ ਕੀਤੀ ਗਈ। ਪੱਤਰਕਾਰ ਹਰਪਾਲ ਸਿੰਘ ਜੱਜ ਦੀ ਵਿਸ਼ੇਸ਼ ਰਿਪੋਰਟ।
ਚੱਠਾ ਸਾਹਿਬ, ਜੋ ਪਰਮਾਤਮਾ ਨੇ ਆਰਜ਼ੂ ਬਖਸ਼ਿਸ਼ ਕੀਤੀ ਸੀ, ਉਹਨਾਂ ਦੇ ਹੁਕਮ ਅਨੁਸਾਰ ਸਾਰਿਆਂ ਬੁਲਾਰਿਆਂ ਨੇ ਬੜੀ ਵਿਸਥਾਰ ਨਾਲ ਸਾਹਿਬ ਬਲਦੇਵ ਸਿੰਘ ਜੀ ਚੱਠਾ ਸਾਹਿਬ ਦੀ ਜੀਵਨੀ ਬਾਰੇ, ਉਹਨਾਂ ਦੇ ਕੀਤੇ ਕੰਮਾਂ ਬਾਰੇ ਵਿਸਥਾਰ ਸਹਿਤ ਚਾਨਣਾ ਪਾਇਆ। ਸਭ ਤੋਂ ਪਹਿਲਾਂ ਸਾਡੇ ਬਹੁਤ ਹੀ
ਉਸ ਸਮੇਂ ਉਹਨਾਂ ਨੇ ਕਿਸਾਨ ਜਥੇਬੰਦੀਆਂ ਨੂੰ ਬਹੁਤ ਵੱਡਾ ਸਹਿਯੋਗ ਦਿੱਤਾ, ਵਿਸ਼ੇਸ਼ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ। ਉਹਨਾਂ ਨੇ ਇਸ ਸਕੂਲ 'ਚ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਵੇਗੀ ਕਿ ਜਿਹੜੇ ਕਾਰਜ ਉਹਨਾਂ ਨੇ ਆਰੰਭੇ ਸੀਗੇ, ਉਹਨਾਂ ਨੂੰ ਆਪਾਂ ਸਾਰੇ ਰਲ ਮਿਲ ਕੇ ਅੱਗੇ ਵਧਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਸਾਬਕਾ ਪ੍ਰਧਾਨ ਨਗਰ ਪੰਚਾਇਤ ਸ਼ਾਹਕੋਟ ਗਿਆਨੀ ਗੁਰਮੁਖ ਸਿੰਘ ਜੀ ਕਵੀਸ਼ਰ, ਸੁਖਦੀਪ ਸਿੰਘ ਜੀ ਸੋਨੂ ਕੰਗ, ਡਾਕਟਰ ਅਰਵਿੰਦਰ ਸਿੰਘ ਜੀ ਰੂਪਰਾ, ਬਲਵਿੰਦਰ ਸਿੰਘ ਜੀ ਬਿੱਲੀ ਚਹਾਰਨੀ, ਬਿਮਲਕਾਂਤ ਜੀ ਸਾਬਕਾ ਡੀਐਸਪੀ ਤੇ ਮਨਿੰਦਰ ਸਿੰਘ ਜੀ ਡੀਐਸਪੀ ਸਾਹਿਬ, ਇਹ ਵੀ ਸੰਗਤਾਂ ਵਿੱਚ ਬੈਠੇ ਨੇ। ਮੈਂ ਬੇਨਤੀ ਕਰਾਂ ਕਿ ਸਰਦਾਰ ਕੇਵਲ ਸਿੰਘ ਜੀ ਰੂਪੇਵਾਲ ਨੂੰ 2 ਮਿੰਟ ਵਾਸਤੇ।
ਸਤਿਕਾਰਯੋਗ ਸਾਹਿਬ ਬਲਦੇਵ ਸਿੰਘ ਜੀ ਚੱਠਾ ਸਾਹਿਬ, ਜਿਨ੍ਹਾਂ ਨੂੰ ਆਪਾਂ ਅੱਜ ਸਾਰੇ ਦੋਸਤ, ਮਿੱਤਰ, ਰਿਸ਼ਤੇਦਾਰ ਸ਼ਰਧਾ ਦੇ ਫੁੱਲ ਲੈ ਕੇ ਆਏ ਹਾਂ। ਬਹੁਤ ਹੀ ਵੱਡੀ ਸ਼ਖਸੀਅਤ, ਬਹੁਤ ਵੱਡਾ ਨਾਮ ਤੇ ਬਹੁਤ ਵੱਡਾ ਪਰਿਵਾਰ। ਹਰ ਖੇਤਰ ਵਿੱਚ, ਸਮਾਜਿਕ ਖੇਤਰ, ਰਾਜਨੀਤਿਕ ਖੇਤਰ, ਵਿੱਦਿਆ ਦਾ ਖੇਤਰ, ਕਿਸਾਨੀ ਨਾਲ ਪੂਰੇ ਉਤਰਨਾ, ਬੜਾ ਕੁਛ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਸਮਾਜ ਨੂੰ ਦਿੱਤਾ। ਐਡੇ ਵੱਡੇ ਇੰਸਟੀਟਿਊਸ਼ਨ ਨੂੰ ਢਾਰਸ ਦੇਣੀ, ਪਬਲਿਕ ਦੇ ਵਿੱਚ ਅੱਛੀ ਸ਼ਖਸੀਅਤ ਹੋ ਕੇ ਨਿਬੜਨਾ। ਸੋ ਆਪਾਂ ਸਾਰੇ ਅੱਜ ਇੱਥੇ ਆਪਣੇ ਵੀਰ ਨੂੰ ਸ਼ਰਧਾ ਦੇ ਫੁੱਲ ਲੈ ਕੇ ਆਏ ਹਾਂ। ਸੋ ਉਹਨਾਂ ਦੇ ਜਾਣ ਦਾ ਜਿਹੜਾ ਪਰਿਵਾਰ ਨੂੰ ਅਫਸੋਸ ਹੈ, ਸਾਹਿਬ ਬਲਵਿੰਦਰ ਸਿੰਘ ਦਾ ਸਾਰਾ ਪਰਿਵਾਰ, ਚੱਠਾ ਪਰਿਵਾਰ, ਸੋ ਆਪਣੇ ਦੋਸਤ ਮਿੱਤਰ, ਜਿੰਨੇ ਵੀ ਰਿਸ਼ਤੇਦਾਰ ਸਾਰੇ ਪਹੁੰਚੇ ਨੇ ਦੁੱਖ ਦੇ ਸਮੇਂ ਦੇ ਵਿੱਚ। ਸੋ ਆਪਾਂ ਸਾਰੇ ਪ੍ਰਮਾਤਮਾ ਅੱਗੇ ਦੁਆ ਕਰੀਏ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਧੰਨਵਾਦ ਜਥੇਦਾਰ ਸਾਹਿਬ ਦਾ। ਹੁਣ ਮੈਂ ਬੇਨਤੀ ਕਰਾਂਗਾ ਭਾਈ ਪਾਲ ਸਿੰਘ ਜੀ ਫਰਾਂਸ, ਜਿਹੜੇ ਇਸ ਬੜੀ ਵੱਡੀ ਸੇਵਾ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ ਨਿਭਾ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਜਥੇਦਾਰ ਸਾਹਿਬ ਨੂੰ ਸ਼ਰਧਾ ਅਰਪਣ ਕਰਨਗੇ ਜੀ। ਸਾਬਕਾ ਮੰਤਰੀ, ਉਹਨਾਂ ਨੂੰ ਬੇਨਤੀ ਹੈ ਕਿ ਇਹ ਸਰਦਾਰ ਪਾਲ ਸਿੰਘ ਹੋਰਾਂ ਤੋਂ ਬਾਅਦ ਉਹ ਆਪਣੇ ਜਥੇਦਾਰ ਸਾਹਿਬ ਨੂੰ ਸ਼ਰਧਾ ਅਰਪਣ ਕਰਨਗੇ।
ਪਰਮ ਸਤਿਕਾਰਯੋਗ, ਸਨਮਾਨਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਗੋਦ ਵਿੱਚ ਜੁੜ ਬੈਠ ਕੇ ਸਾਡੇ ਨਗਰ ਦੇ, ਇਲਾਕੇ ਦੇ ਬਹੁਤ ਹੀ ਅੱਛੇ ਸਮਾਜ ਸੇਵਕ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਕਾਲਜ ਦੀ ਤੇ ਪਿੰਡ ਦੀ ਸੇਵਾ ਕੀਤੀ ਹੈ, ਉਹਨਾਂ ਦੀ ਅੰਤਮ
ਦੀ ਅੰਤਿਮ ਅਰਦਾਸ ਵਿੱਚ ਸਾਰੇ ਜਾਣੇ ਇਕੱਤਰ ਹੋਏ ਹੈ। ਸਾਹਿਬ, ਸਰਪੰਚ ਸਾਹਿਬ, ਆਪਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿੰਨੇ ਪ੍ਰਮਾਤਮਾ ਨੇ ਉਹਨਾਂ ਨੂੰ ਸਵਾਸ ਬਖਸ਼ੇ, ਜਿੰਨਾ ਸਮਾਂ ਗੁਰੂ ਮਹਾਰਾਜ ਜੀ ਨੇ ਬਖਸ਼ਿਆ, ਉਹਨਾਂ ਨੇ ਵੱਧ ਤੋਂ ਵੱਧ ਸਮਾਂ ਲੋਕ ਸੇਵਾ ਦੇ ਵਿੱਚ ਬਿਤਾਉਣ ਦੀ ਕੋਸ਼ਿਸ਼ ਕੀਤੀ। ਉਹ ਸਾਰੇ ਕੰਮਾਂ ਵਿੱਚ ਪ੍ਰਮੁੱਖ ਰਹੇ, ਚਾਹੇ ਉਹ ਰਾਜਨੀਤਿਕ ਹੋਵੇ, ਚਾਹੇ ਉਹ ਧਾਰਮਿਕ ਹੋਵੇ।
ਸਰਦਾਰ ਬਲਦੇਵ ਸਿੰਘ ਜੀ ਚੱਠਾ, ਪ੍ਰਧਾਨ ਮਾਤਾ ਸਾਹਿਬ ਕੌਰ ਖਾਲਸਾ ਸੰਸਥਾ ਅਤੇ ਪਿੰਡ ਢੰਡੋਵਾਲ ਦੇ ਸਾਬਕਾ ਸਰਪੰਚ ਜੀ, ਉਹਨਾਂ ਦੀ ਅੰਤਿਮ ਅਰਦਾਸ ਦੇ ਲਈ ਇੱਥੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਇਕੱਤਰਿਤ ਹੋਏ ਹਾਂ। ਜਿੱਥੋਂ ਤੱਕ ਕਿ ਮੈਂ ਸਰਦਾਰ ਬਲਦੇਵ ਸਿੰਘ ਚੱਠਾ ਉਹਨਾਂ ਨੂੰ ਪਿਛਲੇ 19-20 ਸਾਲਾਂ ਤੋਂ ਜਾਣਦੀ ਹਾਂ, ਕਿਉਂਕਿ ਮੈਂ 19-20 ਸਾਲਾਂ ਤੋਂ ਇਸ ਸੰਸਥਾ ਵਿੱਚ ਕੰਮ ਕਰ ਰਹੀ ਹਾਂ। ਉਹਨਾਂ ਦੀ ਸਹਾਇਤਾ ਦੇ ਲਈ, ਮਦਦ ਦੇ ਲਈ ਹਮੇਸ਼ਾ ਹੀ ਤਿਆਰ ਬਰ ਤਿਆਰ ਰਹਿੰਦੇ ਸਨ। ਇਹ ਮਾਤਾ ਸਾਹਿਬ ਕੌਰ ਸੰਸਥਾ ਦੇ ਮੋਢੀ ਹੋਣ ਦੇ ਨਾਤੇ ਇੱਕ ਵਿਲੱਖਣ ਹੀ ਵਿਅਕਤਿਤਵ ਦੇ ਮਾਲਕ ਸਨ। ਉਹਨਾਂ ਨੇ ਇਸ ਸੰਸਥਾ ਦੀ ਅਪਲਿਫਟਮੈਂਟ ਲਈ ਸਿਰਫ ਖਿਆਲੀ ਪੁਲਾਵ ਹੀ ਨਹੀਂ ਬਣਾਏ, ਬਲਕਿ ਗਰਾਊਂਡ ਜ਼ੀਰੋ ਤੇ ਹੋ ਕੇ ਹਰ ਸੰਭਵ ਕੰਮ ਕੀਤਾ।
ਜਿੱਥੇ ਇਹ ਸੰਸਥਾ ਦੀ ਅਪਲਿਫਟਮੈਂਟ ਲਈ ਉਹਨਾਂ ਦਾ ਐਜ਼ ਅ ਪ੍ਰਧਾਨ ਯੋਗਦਾਨ ਹੈ, ਉੱਥੇ ਹੀ ਉਹਨਾਂ ਦੇ ਸਮੂਹ ਪਰਿਵਾਰ ਦਾ ਵੀ ਬਹੁਤ ਯੋਗਦਾਨ ਹੈ। ਨਾਲ ਹੀ ਨਾਲ ਇਲਾਕੇ ਦਾ, ਢੰਡੋਵਾਲ ਨਗਰ ਦਾ, NRI ਵੀਰਾਂ ਦਾ ਵੀ ਯੋਗਦਾਨ ਹੈ, ਕਿਉਂਕਿ ਇਸ ਸੰਸਥਾ ਦੇ ਪ੍ਰਧਾਨ ਸਾਹਿਬ ਬਲਦੇਵ ਸਿੰਘ ਚੱਠਾ ਜਿੱਥੇ ਆਪਣੇ ਕੋਲੋਂ ਹਮੇਸ਼ਾ ਹੀ ਸੇਵਾ ਕਰਨ ਲਈ ਤਤਪਰ ਰਹਿੰਦੇ ਸਨ, ਉੱਥੇ ਹੀ ਸੰਸਥਾ ਦੀ, ਇਹਨਾਂ ਬੱਚੀਆਂ ਦੇ, ਇਹਨਾਂ ਲੜਕੀਆਂ ਦੀ ਐਜੂਕੇਸ਼ਨ ਦੇ ਲਈ NRI ਵੀਰਾਂ ਤੋਂ ਮੰਗਣ ਤੋਂ ਵੀ ਗੁਰੇਜ਼ ਨਹੀਂ ਸੀ ਕਰਦੇ। ਇਹ ਸੰਸਥਾ ਵੀ ਨੂੰ ਚੱਲਦਿਆਂ ਹੋਏ ਲਗਭਗ 25 ਕੁ ਸਾਲ ਹੋ ਗਏ ਨੇ। ਸੋ ਇਹ ਵਿੱਦਿਅਕ ਅਦਾਰਾ ਸਪੈਸ਼ਲੀ ਲੜਕੀਆਂ ਦੀ ਐਜੂਕੇਸ਼ਨ ਲਈ ਖੋਲ੍ਹਿਆ ਗਿਆ ਸੀ, ਕਿਉਂਕਿ ਇੱਥੇ ਇਲਾਕੇ ਦੀਆਂ ਲੜਕੀਆਂ ਜਿੱਥੇ ਪਹਿਲਾਂ 8ਵੀਂ 10ਵੀਂ ਦੀ ਤੱਕ ਦੀ ਹੀ ਵਿੱਦਿਆ ਪ੍ਰਾਪਤ ਕਰਦੀਆਂ ਸਨ, ਉੱਥੇ ਇਸ ਸੰਸਥਾ ਦੇ ਓਪਨ ਹੋਣ ਤੋਂ ਬਾਅਦ ਗ੍ਰੈਜੂਏਟ ਤੇ ਪੋਸਟ ਗ੍ਰੈਜੂਏਟ ਹੋ ਪਾਈਆਂ ਅਤੇ ਨਾ ਸਿਰਫ ਐਜੂਕੇਟ ਹੀ ਹੋ ਪਾਈਆਂ, ਬਲਕਿ ਇਸੇ ਸੰਸਥਾ ਨੇ ਉਹਨਾਂ ਨੂੰ ਰੁਜ਼ਗਾਰ ਵੀ ਮੁਹੱਈਆ ਕਰਾਇਆ। ਸੋ ਇਸ ਦਾ ਪੂਰਾ ਪੂਰਾ ਸਿਹਰਾ ਜੇ ਮੈਂ ਆਖਾਂ ਤਾਂ ਸਰਦਾਰ ਬਲਦੇਵ ਸਿੰਘ ਜੀ ਚੱਠਾ ਉਹਨਾਂ ਨੂੰ ਜਾਂਦਾ ਹੈ ਅਤੇ ਉਹਨਾਂ ਦੇ ਸਮੁੱਚੇ ਪਰਿਵਾਰ ਨੂੰ ਜਾਂਦਾ ਹੈ। ਪਿਛਲੇ ਸਾਲ ਦੀ ਗੱਲ ਹੈ ਕਿ ਸਪੋਰਟ ਮੀਟ ਚੱਲ ਰਹੀ ਸੀ। ਉਹਨਾਂ ਦੇ ਬ੍ਰਦਰ ਸਰਦਾਰ ਬਲਵਿੰਦਰ ਸਿੰਘ ਜੀ ਚੱਠਾ ਹੁਣੀ ਆਏ ਹੋਏ ਸਨ ਤੇ ਗਰਾਊਂਡ ਵਿੱਚ ਥੋੜੀ ਮਿੱਟੀ ਪੈਣ ਵਾਲੀ ਸੀ ਤੇ ਲੈਵਲ ਸਹੀ ਨਹੀਂ ਸੀ। ਬਸ ਮੈਂ ਇੱਕ ਵਾਰ ਹੀ ਬੇਨਤੀ ਕੀਤੀ ਉਹਨਾਂ ਨੂੰ ਕਿ ਸਰ, ਇਹ ਗਰਾਊਂਡ ਦੇ ਵਿੱਚ ਲੈਵਲ ਹੋਣ ਵਾਲਾ ਹੈ, ਮਿੱਟੀ ਪੈਣ ਵਾਲੀ ਹੈ। ਉਹਨਾਂ ਨੇ 1 ਮਿੰਟ ਦੇ ਵਿੱਚ ਸੰਸਥਾ ਦੇ ਲਈ 2.5 ਲੱਖ ਰੁਪਏ ਦੀ ਮਿੱਟੀ ਉਸ ਟਾਈਮ ਪਵਾਈ। ਔਰ ਇਸ ਵਾਰ ਦੀ ਸਪੋਰਟਸ ਮੀਟ ਦੌਰਾਨ ਉਹਨਾਂ ਦੇ ਬ੍ਰਦਰ ਸਰਦਾਰ ਰਣਜੀਤ ਸਿੰਘ ਜੀ ਆਏ ਹੋਏ ਸਨ ਤੇ ਗਰਾਊਂਡ ਫੇਰ ਥੋੜੀ ਡਾਊਨ ਹੋਈ ਹੋਈ ਸੀ, ਤੇ ਉਹਨਾਂ ਨੇ ਗਰਾਊਂਡ ਦੇ ਲਈ ਔਰ ਬੱਚਿਆਂ ਦੇ ਵਾਸਤੇ ਪਾਰਕ ਬਣਾਉਣ ਦੇ ਲਈ 3-4 ਲੱਖ ਰੁਪਏ ਦੀ ਘੱਟੋ ਘੱਟ ਜਿਹੜਾ ਦਾਨ ਆ, ਉਹ ਸੰਸਥਾ ਨੂੰ ਕੀਤਾ। ਸੋ ਮੈਂ ਆਖਾਂਗੀ ਕਿ ਇਹ ਪਰਿਵਾਰ ਹਮੇਸ਼ਾ ਹੀ ਨੌ ਬਰ ਨੌ ਤਿਆਰ ਬਰ ਤਿਆਰ ਰਹਿੰਦਾ ਹੈ ਸੰਸਥਾ ਦੀ ਸੇਵਾ ਕਰਨ ਵਾਸਤੇ। ਵਾਹਿਗੁਰੂ ਜੀ ਦੀ ਬੜੀ ਅਪਾਰ ਕਿਰਪਾ ਹੈ ਇਸ ਪਰਿਵਾਰ ਉੱਤੇ। ਇੱਥੇ ਮੈਂ ਆਖਣਾ ਚਾਹਾਂਗੀ ਕਿ ਸਰਦਾਰ ਬਲਵਿੰਦਰ ਸਿੰਘ ਚੱਠਾ ਹੁਣਾਂ ਨੂੰ ਮੈਂ ਇਸ ਵਾਰ ਬੇਨਤੀ ਕੀਤੀ ਸੀ ਕਿ ਕੁਝ ਬਿਜਲੀ ਦਾ ਕੰਮ ਜਿਹੜਾ ਸੀ ਉਹ ਹੋਣ ਵਾਲਾ ਸੰਸਥਾ ਦੇ ਵਿੱਚ, ਤਾਰਾਂ ਵਗੈਰਾ ਨਵੀਆਂ ਪੈਣ ਵਾਲੀਆਂ ਸੀ, ਉਹਦੇ ਤੇ ਵੀ ਘੱਟੋ ਘੱਟ 4-5 ਲੱਖ ਦਾ ਖਰਚਾ ਹੋਣਾ ਸੀ। ਔਰ ਮੇਰੇ ਇੱਕੋ ਵਾਰੀ ਕਹਿਣ ਤੇ, ਜੇ ਮੇਰੇ ਮੂੰਹ 'ਚ ਹੀ ਸੀ ਗੱਲ, ਔਰ ਉਸੇ ਵੇਲੇ ਇਹਨਾਂ ਨੇ 4-5 ਲੱਖ ਦਾ ਖਰਚਾ ਜਿਹੜਾ ਆਪਣੇ
ਨਾਮ ਵਾਕ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਹਿਬ ਬਲਦੇਵ ਸਿੰਘ ਜੀ ਚੱਠਾ ਸਾਹਿਬ, ਜੋ ਪਰਮਾਤਮਾ ਨੇ ਆਰਜ਼ੂ ਬਖਸ਼ਿਸ਼ ਕੀਤੀ ਸੀ, ਉਹਨਾਂ ਦੇ ਹੁਕਮਾਂ ਅਨੁਸਾਰ ਸਾਰਿਆਂ ਬੁਲਾਰਿਆਂ ਨੇ ਬੜੀ ਵਿਸਥਾਰ ਨਾਲ ਸਾਹਿਬ ਬਲਦੇਵ ਸਿੰਘ ਜੀ ਚੱਠਾ ਸਾਹਿਬ ਦੀ ਜੀਵਨੀ ਬਾਰੇ, ਉਹਨਾਂ ਦੇ ਕੀਤੇ ਕੰਮਾਂ ਬਾਰੇ ਵਿਸਥਾਰ ਸਹਿਤ ਚਾਨਣਾ ਪਾਇਆ। ਸਭ ਤੋਂ ਪਹਿਲਾਂ ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ, ਜੋ ਸਾਨੂੰ ਜ਼ਿੰਦਗੀ ਔਰ ਮੌਤ ਦੇ ਸਫ਼ਰ ਬਾਰੇ ਗਿਆਨ ਦੇ ਕੇ ਗਏ ਆ, ਉਹ ਬਹੁਤ ਵੱਡੀ ਸਾਨੂੰ ਉਦਾਹਰਨਾਂ ਰਾਹੀਂ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਵਿਚਰਨ ਦਾ ਤੇ ਜ਼ਿੰਦਗੀ ਜੀਣ ਦਾ ਰਸਤਾ ਦਿਖਾ ਕੇ ਗਏ। ਉਹਨਾਂ ਦੀ ਆਉਣਾ ਹੀ ਸੰਗਤ ਦੇ ਵਿੱਚ ਬਹੁਤ ਵੱਡੀ ਗੱਲ ਹੈ, ਕਿਉਂਕਿ ਚੱਠਾ ਪਰਿਵਾਰ ਜਿਹੜਾ ਬਹੁਤ ਨਾਮੀ ਪਰਿਵਾਰ ਆ, ਚਾਹੇ ਇਸ ਧਰਤੀ ਤੇ, ਪੰਜਾਬ ਦੀ ਧਰਤੀ ਤੇ, ਤੇ ਚਾਹੇ ਵਿਦੇਸ਼ ਦੇ ਵਿੱਚ ਹੈ, ਯੂਕੇ ਦੇ ਵਿੱਚ, ਇਹਨਾਂ ਦੀਆਂ ਬਹੁਤ ਡੂੰਘੀਆਂ ਜੜ੍ਹਾਂ। ਔਰ ਮੇਰੇ ਤੋਂ ਪਹਿਲਾਂ ਕਾਲਜ ਦੀ ਗੱਲ ਹੋਈ, ਕਿਉਂਕਿ ਐਜੂਕੇਸ਼ਨ ਇੱਕ ਬਹੁਤ ਅਤੀ ਜ਼ਰੂਰੀ ਆ। ਤੇ ਜਦੋਂ ਸਾਹਿਬ ਬਲਦੇਵ ਸਿੰਘ ਜੀ ਦੀ ਵੱਲ ਦੇਖਦੇ ਸੀ, ਉਹ ਬਾਹਲੇ ਪੜ੍ਹੇ ਨਹੀਂ ਸੀ, ਉਹਨਾਂ ਦਾ ਇੱਕ ਜਜ਼ਬਾ ਸੀ, ਉਹਨਾਂ ਦੀ ਸੋਚ ਸੀ ਤੇ ਸਾਡੇ ਬੱਚੇ ਕਿਤੇ ਪੜ੍ਹਾਈ ਤੋਂ ਵਾਂਝੇ ਨਾ ਰਹਿ ਜਾਣ। ਮੈਨੂੰ ਬੇਨਤੀ ਕੀਤੀ, ਮੈਨੂੰ ਪਤਾ ਉਦੋਂ ਮੈਂ ਨਵਾਂ ਨਵਾਂ ਸਿਆਸਤ 'ਚ ਵਿਚਰਨ ਲੱਗਾ ਸੀ। ਜਦੋਂ ਇਸ ਕਾਲਜ ਦੀਆਂ ਗੱਲਾਂ ਚੱਲੀਆਂ, ਮੇਰੇ ਸਵਰਗਵਾਸੀ, ਉਹਨਾਂ ਨੇ ਸਾਰੇ ਨਗਰ ਨੂੰ ਬਹੁਤ ਇਕੱਠਾ ਕੀਤਾ, ਘਰ ਘਰ ਜਾ ਕੇ ਹਰ ਇੱਕ ਦਾ ਕੁੰਡਾ ਖੜਕਾਇਆ, ਚਾਹੇ ਉਹਦੇ ਵਿੱਚ ਚੱਠਾ ਪਰਿਵਾਰ ਸੀ, ਚਾਹੇ ਵਿਦੇਸ਼ੀ ਪਰਿਵਾਰ ਸੀ। ਬਾਬਾ ਪਰਮਜੀਤ ਸਿੰਘ ਜੀ ਵੀ ਅੱਜ ਹੈਗੇ ਆਪਣੇ 'ਚ, ਔਰ ਉਹਨਾਂ ਦੀ ਸਾਰਿਆਂ ਨੂੰ ਨਾਲ ਲਿਆ, ਸਾਰਿਆਂ ਨੂੰ ਨਾਲ ਲੈ ਕੇ ਸਾਰੀ ਸਰਪਲਸ ਜਿਹੜੀ ਮੁਸ਼ਤਰਕਾ ਮਾਲਕਾਂ ਦੀ ਜ਼ਮੀਨ ਸੀ, ਉਹਨੂੰ ਇਕੱਠੀ ਕਰਕੇ ਕਾਲਜ ਦੇ ਨਾਂ ਰਜਿਸਟਰੀਆਂ ਕਰਾਈਆਂ, ਇਕੱਲੇ ਇਕੱਲੇ ਪਰਿਵਾਰ ਦਾ ਦਰਵਾਜ਼ਾ ਖੜਕਾ ਕੇ। ਛੋਟੀ ਗੱਲ ਨਹੀਂ, ਹਰ ਇੱਕ ਨੂੰ ਮਨਾਉਣਾ, ਹਰ ਇੱਕ ਦੇ ਗੋਡੇ ਫੜਨੇ, ਕਿਉਂਕਿ ਇੱਕ ਉਹਨਾਂ ਦੇ ਵਿੱਚ ਸੋਚ ਸੀ ਵੀ ਮੈਂ ਆਪਣੇ ਇਹ ਮਿਸ਼ਨ ਨੂੰ ਕਿਸੇ ਢੰਗ ਨਾਲ ਪੂਰਾ ਕਰਾਂ, ਤੋ ਕਾਮਯਾਬ ਵੀ ਹੋਏ ਇਸ ਮਿਸ਼ਨ ਦੇ ਵਿੱਚ। ਅੱਜ ਸਾਹਿਬ ਬਲਦੇਵ ਸਿੰਘ ਚੱਠਾ ਤੇ ਕਿਤਾਬ ਲਿਖੀ ਜਾ ਸਕਦੀ ਹੈ। ਉਹ ਇੰਸਟੀਟਿਊਸ਼ਨ ਸੀ ਨਾ, ਬਾਹਲੀ ਐਜੂਕੇਸ਼ਨ ਹੋਣ ਦੇ ਬਾਵਜੂਦ ਉਹਨਾਂ ਨੇ ਜਿਹੜੇ ਅੱਜ ਬੂਟੇ ਲਾਏ ਆ, ਮੈਂ ਸਮਝਦਾ ਅੱਜ ਸਮਾਜ ਨੂੰ, ਸਾਨੂੰ ਸਾਰਿਆਂ ਨੂੰ ਉਹਨਾਂ ਤੋਂ ਸੇਧ ਲੈਣ ਦੀ ਲੋੜ ਆ। ਅੱਜ
ਸਿਰਫ ਪਰਿਵਾਰਾਂ ਨੇ, ਪਾਰਟੀਆਂ ਦੀ ਗੱਲ ਨਹੀਂ ਕੋਈ ਕੀਤੀ ਹੈ, ਉਹ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਤੁਸੀਂ ਪੰਜਾਬ ਦੇ ਪਿੰਡਾਂ ਵੱਲ ਨਜ਼ਰ ਮਾਰੋ ਤੇ ਕਿੰਨੇ ਪਿੰਡਾਂ 'ਚ ਕਾਲਜ ਆ ਪੰਜਾਬ ਦੇ ਵਿੱਚ? ਬਹੁਤ ਥੋੜ੍ਹੇ ਹੋਣਗੇ, ਉਂਗਲਾਂ ਤੇ ਗਿਣ ਸਕਦੇ ਆ ਕਿ ਜਿਹਨੇ ਪਿੰਡਾਂ 'ਚ ਕਾਲਜ ਨੇ ਲੜਕੀਆਂ ਦੇ ਵੀ। ਤੇ ਆਪਣੇ ਪਿੰਡ ਜਿਹੜਾ ਕਾਲਜ ਸੀ, ਠੀਕ ਹੈ, ਸਾਰੇ ਨਗਰ ਦਾ ਉਪਰਾਲਾ, ਸਾਰੇ ਪਰਿਵਾਰਾਂ ਦਾ ਹਿੱਸਾ, ਪਰ ਉਹਨੂੰ ਅਗਰ ਚਲਾਇਆ ਮੋਹਰੇ ਹੋ ਕੇ, ਉਹਦੇ 'ਚ ਆਪਣਾ ਸਮਾਂ, ਮਿਹਨਤ ਕੀਤੀ ਤੇ ਜਥੇਦਾਰ ਬਲਦੇਵ ਸਿੰਘ ਢੰਡੋਵਾਲ ਸਾਹਿਬ ਨੇ ਕੀਤੀ।
ਵੈਸੇ ਜਿਵੇਂ ਦੱਸਿਆ ਸਾਰਿਆਂ ਨੇ, ਤੁਸੀਂ ਸਾਰੇ ਬੜੇ ਸਤਿਕਾਰਯੋਗ ਹੋ। ਗਿਆਨੀ ਰਘਬੀਰ ਸਿੰਘ ਜੀ ਆਏ, ਸਿੰਘ ਸਾਹਿਬ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ, ਗਿਆਨੀ ਸੁਲਤਾਨ ਸਿੰਘ ਜੀ ਆਏ, ਸਿੰਘ ਸਾਹਿਬ ਜਥੇਦਾਰ ਸਾਹਿਬ ਕੇਸਗੜ੍ਹ ਸਾਹਿਬ, ਬੜੀਆਂ ਉਹਨਾਂ ਨੇ ਉੱਚੀਆਂ ਗੱਲਾਂ ਆਖੀਆਂ। ਗੁਰਬਾਣੀ ਤਾਂ ਹੈ ਹੀ ਬੜੀ ਮਹਾਨ, ਉਹਨਾਂ ਨੇ ਸਾਰਾ ਆਪਾਂ ਨੂੰ।